ਕਰੀਏ ਸ਼ੁਰੂ।
ਐਕਸ਼ਨ।
ਉਹ ਬੂਹਾ ਬੰਦ ਕਰ।
ਦੱਸੋ ਕਿੱਥੇ ਮਾਂ ਤੁਹਾਡੀ?
ਜਨਾਬ, ਇਹੋ ਹੀ ਆ ਜਨਾਬ, ਅਸੀਂ ਕੋਈ ਸੋਚ ਨੂੰ ਠੱਗੀਆਂ ਥੋੜੀ ਮਾਰਨੇ। ਉਹ ਸਾਡੀ ਮਾਂ ਬਿਮਾਰ ਸੀ, ਉਹਦੇ ਇਲਾਜ ਕਰਕੇ ਠੱਗੀਆਂ ਮਾਰਨੀਆਂ ਪੈਣੀਆਂ।
ਉਹ ਤੂੰ ਆਨਾ ਮਾਂ ਵਾ, ਇਹ ਤਾਂ ਪਿਓ ਵਾ।
ਓਏ, ਇਹ ਕੀ ਆ?
ਜਨਾਬ, ਉਹ ਜੋ ਉਹਨਾਂ ਬੈੱਡ ਚੇਂਜ ਕਰਤਾ ਡਾਕਟਰਾਂ ਨੇ। ਜਨਾਬ, ਕੋਈ ਬੰਦਾ ਸੁੱਖ ਨੂੰ ਥੋੜਾ ਠੱਗੀਆਂ ਮਾਰਦਾ। ਸਾਡੀ ਮਾਂ ਬਿਮਾਰ ਸੀ, ਸਾਨੂੰ ਵੀ ਤਾਂ ਮਾਂ ਦੇ ਇਲਾਜ ਵਾਸਤੇ ਠੱਗੀਆਂ ਮਾਰਨੀਆਂ ਪੈਣੀਆਂ। ਤੁਹਾਨੂੰ ਪਤਾ ਸਰਕਾਰਾਂ ਕਿੱਥੇ ਨੌਕਰੀਆਂ ਦੇਣੀਆਂ, ਤੂੰ ਕਿਉਂ ਹੱਥ ਕਰਨ ਡਿਆ ਗਾਂਹ ਨੂੰ?
ਇੱਕ ਦੁਬਾਰੇ ਕਰੀਏ, ਸ਼ੁਰੂ ਤੋਂ ਨਹੀਂ ਹੋਇਆ।
ਇਹਨੇ ਕੀਤਾ ਹੱਥ ਦਾ।
ਇਹ ਦੇਖੋ, ਤੇਜ਼ ਜਿਹਾ ਕਿਉਂ ਉਹ ਮੂੰਹ ਢੱਕ ਦੋ ਜਰਾ, ਮੈਂ ਤੁਹਾਨੂੰ ਕੋਈ ਦੇਖਣਾ ਇਦਾਂ, ਮਤਲਬ ਟੀਚਰ ਜੀ ਲੱਗੇ ਹੋ। ਠੀਕ ਹੈ। ਹਾਂਜੀ, ਚਲੋ।
ਉਹ ਢੱਕ ਦੇ ਮੂੰਹ, ਮੈਂ ਤੇ ਦੇਖੀ
ਆ ਜਾਓ, ਮੂੰਹ ਢੱਕ ਦੋ ਪੂਰਾ। ਇੱਕ ਮਿੰਟ, ਫੇਰ ਮੂੰਹ ਪੂਰਾ ਢੱਕਣਾ।
ਇੱਕ ਮੈਂ ਦੇ ਦੋ। ਡਾਇਲੌਗ ਹੋ ਗਏ ਨਾ ਇਹਨਾਂ ਦੇ ਤਾਂ ਸਾਰੇ?
ਹਾਂ, ਇੱਕ ਡਾਇਲੋਗ ਲਾਸਟ ਵਾਲਾ ਬੁਲਾਉਣਾ।
ਇੱਥੇ ਰੱਖ ਲਈਏ ਆ, ਮੈਂ ਇੱਥੇ ਰੱਖ।
ਇੱਕੋ ਹੀ ਮੈਂ ਕਰ।
ਨਹੀਂ, ਮੂੰਹ ਢੱਕ ਕੇ ਜਾਣਗੇ ਨਾ।
ਆ ਮੇਰੀ ਗੱਲ ਸੁਣ, ਆ ਬਾਕੀ ਗੱਲ ਬੰਦ ਕਰ, ਇੱਧਰ ਆ ਜਾ। ਪਤਾ ਕੀ?
ਦੇਖ ਕਿੱਦਾਂ ਘੋੜੇ ਵੇਚ ਕੇ ਸੁੱਤੀ ਪਈ ਉਹ। ਬੂਹੇ ਚੋਰ ਚਪੱਟ ਖੁੱਲੇ ਤੇ ਨੂੰਹ ਧੀ ਦਾ ਕੋਈ ਪਤਾ ਹੀ ਨਹੀਂ ਕਿੱਥੇ ਹੈਗੀ ਕਿੱਥੇ ਨਹੀਂ। ਇਹਨੂੰ ਕੋਈ ਪਤਾ ਵਾ?
ਕਿਉਂਕਿ ਇਹ ਦੁਬਾਰਾ ਦੁਬਾਰਾ ਸ਼ੁਰੂ ਤੋਂ ਕਰੀਏ। ਝਾਈ, ਤੂੰ ਤੇ ਸਾਡੇ ਕੋਲ ਮਾਫੀ ਮੰਗ ਲਈ ਆ ਤੇ ਆਪਾਂ ਵੀ ਮੰਗ ਲਈ ਆ। ਹੁਣ ਉਹਨਾਂ ਉਮਰ ਵਾਲੀਆਂ ਨੂੰ ਕਹੀਏ ਜਿਹੜੀਆਂ ਝਾਈ ਦੀ ਉਮਰ ਦੀਆਂ ਜਨਾਨੀਆਂ ਹੀ ਆ। ਉਧਰ ਦੇਖੋ, ਵੇਖੋ ਜੀ, ਜਿਹੜੀ ਮਤਲਬ ਝਾਈ ਜੀ ਦੀ ਉਮਰ ਹੈਗੀ ਆ, ਉਹ ਹੈਗੀ ਬੱਚਿਆਂ ਨਾਲ ਪਿਆਰ ਪਾਉਂਦੀ, ਕਿਉਂਕਿ ਜਿਹੜੀ ਇਹ ਉਮਰ ਹੁੰਦੀ ਨਾ, ਬੱਚਿਆਂ ਵਰਗੀ ਹੋ ਜਾਂਦੀ ਆ, ਕਿਉਂਕਿ ਇਹਨਾਂ ਦੀ ਗੱਲ ਦਾ ਕੋਈ ਗੁੱਸਾ ਵੀ ਨਹੀਂ ਕਰਦਾ, ਕੁਝ ਵੀ ਨਹੀਂ, ਪਰ ਬੱਚਿਆਂ ਦੀ। ਦੁਬਾਰਾ ਕਰਿਓ ਜੀ।
ਫੋਨ ਥੋੜਾ ਜਿਹਾ ਪਿੱਛੇ।
ਹਾਂ ਹਾਂ, ਆਣਾ ਕਮੇਟੀ, ਆਹੋ ਕਮੇਟੀ ਚੁੱਕਣੀ ਆ।
ਉਹ ਮੰਮੀ, ਫੋਨ ਬੰਦ ਕਰੋ ਜਰਾ।
ਚੁੱਪ ਕਰ।
ਕਮੇਟੀ ਮੈਂ ਨਹੀਂ ਚੁੱਕਣੀ, ਮੈਂ ਤਾਂ ਭੈਣਾ ਐਂਡ ਵਾਲੀ ਕਮੇਟੀ ਚੁੱਕਣੀ ਆ, ਨਾਲੇ ਪੂਰੀ। ਆਹੋ, ਚੁੱਕਣੀ ਕਮੇਟੀ, ਪਰ ਐਂਡ ਵਾਲੀ ਚੁੱਕਣੀ ਆ।
ਮੰਮੀ, ਕੀ ਯਾਰ ਫੋਨ।
ਹਾਂ ਹਾਂ,
ਓ ਮੰਮੀ, ਫੋਨ ਬੰਦ ਕਰੋ।
ਬਾਂਦਰ ਜਿਹਾ, ਚੱਲ। ਹਾਂ ਹਾਂ, ਕਮੇਟੀ ਚੁੱਕਣੀ, ਪਰ ਮੈਂ ਐਂਡ ਵਾਲੀ ਚੁੱਕਣੀ, ਵਾਹਵਾ ਪੂਰੀ ਮਿਲ ਜਾਂਦੀ ਆ।
ਫੋਨ ਬੰਦ ਕਰੋ।
ਹਾਂ, ਮੈਂ ਤੇਰੇ ਘਰ ਆਨੀ, ਆ ਕੇ ਗੱਲ ਕਰਦੀ ਆ। ਆਹੋ, ਦੱਸਦੀ ਆ। ਠੀਕ ਹੈ, ਠੀਕ ਹੈ। ਨੂੰਹ ਮੇਰੀ ਠੀਕ ਹੀ ਆ, ਬਾਅਦ ਚ ਤੈਨੂੰ ਦੱਸ। ਹਾਂ ਹਾਂ, ਕਮੇਟੀ ਚੁੱਕਣੀ ਆ, ਪਰ ਐਂਡ ਵਾਲੀ ਵਾਹਵਾ ਪੂਰੀ ਮਿਲਦੀ ਆ।
ਮੰਮੀ, ਉਹ ਫੋਨ ਬੰਦ ਕਰੋ।
ਨੂੰਹ ਦਾ ਤੈਨੂੰ ਦੱਸੀ ਤੇ ਗੱਲ, ਬਾਕੀ ਤੈਨੂੰ ਘਰ ਆ ਕੇ ਦੱਸੂਗੀ ਨੂੰਹ ਦੀਆਂ ਗੱਲਾਂ। ਠੀਕ ਹੈ, ਠੀਕ ਹੈ, ਚੱਲ ਓਕੇ। ਹੈਂ, ਵਿਹਲੀ ਆ, ਪਰ ਸਮਝਿਆ ਕਰਨਾ ਗੱਲ ਆ, ਮੁੰਡਾ ਆ ਕੇ ਕੋਲ ਬੈਠਾ, ਬਾਅਦ ਚੋਂ ਗੱਲ ਕਰਾਂਗੇ। ਓਕੇ। ਕੀ ਆ? ਉਹਨੇ ਆਪਣੀ ਨੂੰਹ ਦੀਆਂ ਚੁੱਕ ਕੀ ਆ? ਅਗਲੀ ਨੇ ਆਪਣੀ ਨੂੰਹ ਦੀ ਗੱਲ ਕਰਨੀ ਸੀ, ਤੂੰ ਐਵੇਂ।
ਤੇ ਮੰਮੀ, ਇਹ ਭਾਬੀ ਦਾ ਕੀ ਆ?
ਕੀ ਹੋਇਆ?
ਕੀ ਆ?
ਲੈ, ਕੀ ਹੋਇਆ?
ਕੀ ਹੋਇਆ?
ਕੀ ਕਹਿਣਾ ਵਾ ਸਾਗ ਦਾ?
ਕਹੋ ਨਾ ਮੈਂ ਕੱਲ ਦਾ ਸਾਗ ਹੈ ਤੱਕ ਸਾਗ ਨਹੀਂ ਬਣਨ ਦਿਆ ਉਹਨਾਂ ਕੋ।
ਆਹੋ, ਰੋਟੀ ਦੇ ਕੰਮ ਚੋਰ ਗਈ, ਕੰਮ ਨਹੀਂ ਕੋਈ ਕਰਦੀ ਹੈਗੀ।
ਚਲੋ।
ਅੰਕਲ ਦਾ ਕਿਰਨ ਸਿਰਫ ਵੇਖਣਾ ਹੀ ਲੈਣਾ ਕਿ ਉਹ ਹਰ ਗੱਲ ਵਾਚ ਕਰਦੇ ਆ।
ਹਾਂ, ਉਹ ਪਿੱਛੋਂ ਵੀ।
ਮੈਂ ਤੇ
ਪਤਾ ਮੈਨੂੰ।
ਨਹੀਂ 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 ਰਿੰਪੀ,
ਪਤਾ ਮੈਨੂੰ ਜਿੰਨਾ ਕੁ ਤੂੰ ਕੱਲਾ ਕੱਲਾ ਸੁਣ ਕੇ ਸਾਗ ਧਰਦੀ ਆ।
ਦੁਬਾਰਾ ਕਰ।
ਪਤਾ ਮੈਨੂੰ ਕਿੰਨਾ ਕੁ ਤੂੰ ਕੱਲਾ ਕੱਲਾ ਪੱਤਾ ਚੁੱਕ ਕੇ ਤੇ ਸਾਗ ਧਰਦੀ ਰਹੀ ਆ। ਕਦੇ ਕੰਮ ਨੂੰ ਹੱਥ ਨਹੀਂ ਲਾਇਆ, ਸੋਚਦੀ ਰਹਿੰਦੀ ਵੀ ਕਦੀ ਫੇਸ ਵਧੀਆ ਆਏਗਾ।
ਨਹੀਂ ਨਹੀਂ ਰਿੰਪੀ,
ਹਾਂਜੀ, ਅੰਕਲ ਹੀ ਕਹਿੰਦੇ ਭੜਾਸ ਕੱਢਣੀ।
ਹਾਂ,
ਅੱਜ ਦੀ ਵੀਡੀਓ 'ਚ Sardar Ji ਨੇ ਆਪਣੇ ਦਿਲ ਦੀ ਭੜਾਸ ਕੱਢਣੀ ਹੈ ਤੇ ਇਹ ਸਾਰੀ ਭੜਾਸ ਜਿਹੜੀ ਝੂਠੀ ਹੋਣੀ ਹੈ, ਝੂਠੀ, ਬਿਲਕੁਲ ਝੂਠੀ।
ਇਹ ਤੇ ਹੁਣ ਅੰਕਲ ਹੀ ਦੱਸਣਗੇ ਝੂਠੀ ਆ ਕਿ ਸੱਚੀ ਆ।
ਸਾਰੀ ਭੜਾਸ ਝੂਠੀ ਹੈ। ਕਿਉਂ ਸਰ?
ਠੀਕ ਹੈ ਅੰਕਲ ਜੀ।
ਕੰਮ ਵੱਲੋਂ ਤਾਂ ਨਹੀਂ ਕਹਿ ਸਕਦੇ ਤੁਸੀਂ ਡਾਰਲਿੰਗ ਮੈਨੂੰ।
ਕੀ ਨਾ ਤੇ ਵੇਖਿਓ।
ਹਾਂ, ਵੇਲਾ ਭਰਾਵਾ, ਇਹ ਬੰਦਾ ਇਹ।
ਹਾਂਜੀ, 4:30 ਹੋ ਗਏ ਜੀ।
ਚਲੋ ਯਾਰ, ਚਲੋ ਕਰੋ ਤੁਹਾਡਾ।
ਪਤਾ ਮੈਨੂੰ ਜਿੰਨਾ ਕੁ ਕੱਲਾ ਕੱਲਾ ਪੱਤਾ ਪੱਤਾ ਚੁਣ ਕੇ ਸਾਗ, ਪਤਾ ਮੈਨੂੰ।
ਫਿਰ ਰਿੰਪੀ ਲੱਗ।
ਅੰਕਲ ਨੇ ਕਹਿਣਾ ਮੈਂ ਐਵੇਂ ਕਹਿ ਤਾ, ਚੱਲ ਵੀਡੀਓ ਬਣਾਈਏ।
ਓ ਹੋ ਹੋ ਹੋ, ਉਧਰ ਮੈਂ ਇਕੱਲੇ ਹੱਸੀ ਜਾਣੇ। ਕਰੋ, ਬੋਲੋ ਡਾਇਲੋਗ।
ਚੱਲ ਹੱਸਿਆ ਹੱਸਿਆ ਤੇ ਸਹੀ, ਨਹੀਂ ਤੇ ਅੰਦਰ।
ਹਾਂ।
ਇਕੱਲੇ ਬੈਠੇ ਹੈਨਾ।
ਪਤਾ ਮੈਨੂੰ ਜਿੰਨਾ ਕੁ ਸਾਗ ਧਰਦੀ ਰਹੀ।
ਮੰਮਾ ਲਾ ਗਿਆ।
ਫੰਬਲ ਆ ਗਿਆ।
ਪਤਾ ਮੈਨੂੰ ਜਿੰਨਾ ਕੁ ਪੱਤਾ ਪੱਤਾ ਚੁਣ ਕੇ ਸਾਗ ਧਰਦੀ ਰਹੀ।
ਕੀ ਕਰਨ ਡਿਆ ਉਹਨਾਂ?
ਤੂੰ ਆ ਜਾ, ਰਿੰਪੀ ਨੂੰ ਇੱਥੇ ਵਾਹ ਦੇ, ਰਿੰਪੀ ਨੂੰ ਇੱਥੇ। ਮੈਨੂੰ ਉਹਦੇ ਤੇਰੇ ਵੱਲ ਵੇਖ ਕੇ ਹੀ ਹਾਸਾ।
ਮੈਨੂੰ ਪਤਾ ਹੈ ਅੰਕਲ ਨੇ ਫੇਰ ਹੱਸਣਾ।
ਲਈ।
ਓਰੀਜਨੈਲਿਟੀ ਆ ਜਾਂਦੀ।
ਆਂਟੀ ਨੇ ਤੇ ਮੂੰਹ ਚੱਕ ਲਿਆ ਜੀ ਅੰਕਲ।
ਆਹੋ, ਮੈਂ ਕਹਿੰਦੇ ਮੈਨੂੰ ਤੇਰੇ ਕੋਲ ਸ਼ਰਮ ਆਣ ਡਈ, ਦੱਸ ਮੇਰੇ ਕੋਲ ਸ਼ਰਮ ਆਣ ਡਈ ਹੈ।
ਹਾਂ, ਤੁਸੀਂ ਆਂਟੀ ਘੁੰਗਟ ਲੈ ਲਓ।
ਕਹਿਣਾ ਕੀ ਹੈ, ਇਹੋ ਤੇ ਕਹਿਣਾ ਹੈਗਾ, ਐਡਾ ਕਿਹੜਾ ਡਾਇਲੋਗ ਹੈ ਸਰ।
ਉਹ ਡਾਇਲੌਗ ਤੇ ਠੀਕ ਆ, ਹਾਸੇ ਦਾ ਕੀ ਕਰਾਂ।
ਹਾਂ,
ਹਾਂ,
ਸਿਰਫ ਇਹੋ ਗੱਲ ਕਹਿਣੀ, ਪਤਾ ਮੈਨੂੰ ਜਿੰਨਾ ਕੁ ਤੂੰ
ਸਾਗ ਧਰਦੀ ਰਹੀ ਆ।
ਚੁੱਕ ਕੇ ਸਾਗ ਧਰਦੀ ਰਹੀ, ਪਤਾ ਮੈਨੂੰ ਜਿੰਨਾ ਕੁ ਤੂੰ ਚੁੱਕ ਕੇ ਸਾਗ ਧਰਦੀ ਰਹੀ, ਆਵਾਜ਼ ਤੇ ਦਮ ਲੈ।
ਪਤਾ ਮੈਨੂੰ, ਪਤਾ ਮੈਨੂੰ ਜਿੰਨਾ ਕੁ ਤੂੰ ਪੱਤਾ ਪੱਤਾ।
ਆਂਟੀ ਸਾ ਦਿੰਦੇ ਆ।
ਇਹ ਤੁਸੀਂ ਹਸਾ ਦਿੰਦੇ ਹੋ ਮੈਨੂੰ ਦੋਵੇਂ
ਹਾਂ,
ਆਂਟੀ ਵੀ ਤਾਂ ਕਰਿਆ।
ਆਪ ਹੀ।
ਆਂਟੀ
ਇਹਨਾਂ ਨੇ ਕੀ
ਵੇਖੋ,
ਸਾ।
ਕਿਹਾ? ਅੱਛਾ, ਸਹੀ ਗੱਲ, ਸਹੀ ਰਿੰਪੀ ਗੱਲ ਦੱਸ, ਫੰਬਲ ਆਇਆ ਨਾ?
ਮੰਮਾ ਆ ਗਿਆ ਸੀ।
ਨਹੀਂ, ਮੈਂ ਤੇ ਪੂਰੇ ਮੋਸ਼ਨ ਵਿੱਚ ਬੋਲਣ ਡਿਆ ਲੱਗਾ।
ਨਹੀਂ, ਮੰਮਾ ਆ ਗਿਆ ਸੀ ਅੰਕਲ।
ਪਤਾ ਮੈਨੂੰ ਜਿੰਨਾ ਕੁ ਤੂੰ ਸਾਗ ਧਰਦੀ ਰਹੀ ਆ। ਪਤਾ ਮੈਨੂੰ ਜਿੰਨਾ ਕੁ ਤੂੰ ਚੁਣ ਕੇ ਸਾਗ ਧਰਦੀ ਰਹੀ ਆ।
ਸਾਫ਼ ਨਹੀਂ।
ਪਤਾ ਮੈਨੂੰ ਜਿੰਨਾ ਕੁ ਤੂੰ ਚੁਣ ਚੁਣ ਕੇ ਸਾਗ ਧਰਦੀ ਰਹੀ ਆ।
ਚੁਣ ਚੁਣ ਕੇ ਰਹਿੰਦਾ।
ਮੰਮੀ ਜਾਓ, ਉਹਨੂੰ ਪੁੱਛ ਕੇ ਆਓ ਮੇਰੇ ਵਾਸਤੇ ਮੱਖਣ ਕੱਢਿਆ ਕਿ ਨਹੀਂ।
ਪੁੱਛਦੀ ਆ, ਜਿੱਲੜ ਜੀ ਹੈਗੀ ਆ, ਇਹਦੇ ਕੋਲ ਕੋਈ ਕੰਮ ਨਿਬੜਦਾ ਹੀ ਨਹੀਂ ਹੈਗਾ, ਇੱਕ ਕੰਮ ਫੜ ਕੇ ਬਹਿ ਜਾਂਦੀ ਆ ਬਸ। ਐਵੇਂ ਬੁਰਾ।
ਜਾਓ ਤੁਸੀਂ ਗੱਲ ਕਰਕੇ ਆਓ, ਨਹੀਂ ਤੇ ਮੈਂ ਗਿਆ ਨਾ ਤੇ ਐਵੇਂ ਫਿਰ ਤੁਸੀਂ ਕਹਿਣਾ ਤੂੰ ਬੋਲਦਾ ਵਾ।
ਵੇ ਨਾ ਵੇ ਨਾ, ਆ ਲੋਕਾਂ ਨੇ ਕਹਿਣਾ ਉਹਦਾ ਆਦਮੀ ਘਰ ਨਹੀਂ ਹੈਗਾ, ਆ ਦਿਓਰ ਹੀ ਪ੍ਰਧਾਨ ਬਣਿਆ, ਆ ਦਿਓਰ ਹੀ ਜ਼ਿਆਦਾ ਬੋਲਦਾ, ਰਹਿਣ ਦੇ। ਤੇ ਦੂਸਰੀ ਗੱਲ, ਆ ਪ੍ਰੈਸ ਵਾਲੇ ਦਾ ਹਰ ਹਫਤੇ 200 ਰੁਪਇਆ ਬਣ ਕੱਟ।
ਉੱਠ ਮਣਾ, ਮੇਰੇ ਕਰਮਾਂ 'ਚ ਸਥਾਨ ਸਥਾਨ ਲਿਖਿਆ ਤਾਂ। ਉੱਠ ਮਣਾ, ਮੇਰੇ ਕਰਮਾਂ 'ਚ ਸੁੱਖ ਨਹੀਂ ਹੈਗਾ, ਆਰਾਮ।
ਤੇਰਾ तो गेम बजाना पड़ेगा।
ਰਿੰਪੀ ਪੁੱਤਰ, ਕਿੱਧਰ ਚੱਲੀ ਆ?
ਹਾਂਜੀ ਪਾਪਾ। ਉਹ ਤੁਹਾਡੀ ਚਾਹ ਦਾ ਟਾਈਮ ਹੋ ਗਿਆ ਨਾ।
ਕੋਈ ਨਹੀਂ, ਬਹਿ ਜਾ ਤੂੰ, ਮੈਂ ਤੇਰੀ ਸੱਸ ਨੂੰ ਕਹਿ ਦੇਣਾ ਵਾ।
ਨਹੀਂ, ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਮੈਂ।
ਕੋਈ ਨਹੀਂ, ਕੋਈ ਨਹੀਂ, ਤੂੰ ਬੈਠ, ਮੈਂ ਦੇ ਦੇਣਾ ਆਵਾਜ਼।
ਹਾਂ, ਠੀਕ ਹੈ।
ਪੁੱਤਰ।
ਉਸ ਵੇਲੇ ਬੋਲ ਪਏ ਸਰ।
ਕਿਸੇ ਕੰਮ ਦੀ ਚਾਹ ਨਹੀਂ ਹੈਗੀ, ਪਤਾ ਨਹੀਂ ਨੱਕ ਬੰਦ ਕਰਕੇ ਮੈਂ ਚਾਹ।
ਮੰਮੀ, ਘੱਟੋ ਘੱਟ ਨਾ ਚਾਹ ਤੁਸੀਂ ਬਣਾ ਲਿਆ ਕਰੋ। ਇੱਕ ਟਾਈਮ ਹੀ ਚਾਹ ਪੀਣੀ ਹੁੰਦੀ ਆ, ਉਹਦਾ ਵੀ ਸੁਰ ਸਵਾਦ ਨਹੀਂ ਹੁੰਦਾ।
ਵੇ ਇਹਨੂੰ ਕੋਈ ਕੰਮ ਨਾ ਸਿਖਾਵਾਂ ਹੈ? ਚਾਹ ਹੀ ਤੇ ਇੱਕ ਬਣਾਉਂਦੀ, ਹੋਰ ਕਰਦੀ ਕੀ ਆ? ਸਾਰੇ ਘਰ ਦਾ ਕੰਮ ਤੇ ਮੈਂ ਕਰਦੀ ਆ, ਆ ਚਾਹ ਹੀ ਪਤਾ ਨਹੀਂ ਕਿਸ ਤਰ੍ਹਾਂ ਮੈਂ ਪੀਤੀ ਆ।
ਆ ਮੈਂ ਵੀ ਨਾ ਨੱਕ ਬੰਦ ਕਰਕੇ ਚਾਹ ਪੀਤੀ ਜੇ ਸੱਚ ਪੁੱਛੋ ਤੇ।
ਕੋਈ ਨੀ।
ਏਦਾਂ ਕਰੋ, ਭਾਬੀ ਨੂੰ ਨਾ ਚਾਰ ਕੁ ਦਿਨ ਪੇਕੇ ਲਵਾ ਦਿਓ।
ਲਵਾ ਦੋ। ਉਹ ਗੱਡੀ 'ਚ ਬੈਠੀ ਆ।
ਲਵਾ ਦੋ, ਲਵਾ ਦੋ।
ਚੱਲ ਇਸ ਤਰ੍ਹਾਂ ਕਰੋ, ਭਾਬੀ ਨੂੰ 4 ਦਿਨ ਪੇਕੇ ਭੇਜ ਦੋ।
ਕੀ ਕਹਿਣਾ ਸੀ?
ਇਸ ਤਰ੍ਹਾਂ ਕਰੋ ਭਾਬੀ।
4 ਦਿਨ ਪੇਕੇ।
ਮੰਮੀ, ਏਦਾਂ ਕਰੋ, ਭਾਬੀ ਨੂੰ ਕਹੋ ਚਾਰ ਕੁ ਦਿਨ ਨਾ ਪੇਕੇ ਲਾ ਆਵੇ ਤੇ ਇਹਨੂੰ ਵੀ ਕੰਮ ਕਰਨਾ ਆਵੇ।
ਮੇਰੀ ਵੀ ਇਹੋ ਸਲਾਹ ਆ ਕਿ ਭੇਜਾਂ ਨੂੰ 4 ਦਿਨ ਪੇਕੇ।
ਕੋਈ ਨੀ ਮੰਮੀ, ਮੈਂ ਦੁਬਾਰਾ ਬਣਾ ਦਿੰਦੀ ਚਾਹ।
ਰਹਿਣ ਦੇ, ਦੁਬਾਰਾ ਵੀ ਤਾਂ ਤੂੰ ਇਸ ਤਰ੍ਹਾਂ ਦੀ ਬਣਾਣੀ ਆ।
ਬਹਿ ਜਾ, ਬਹਿ ਜਾ ਪੁੱਤਰ।
ਦੁਬਾਰਾ ਕਰ ਇਹਨਾਂ ਦਾ। ਹਾਂ ਹਾਂ, ਰਿੰਪੀ ਥੋੜਾ ਜਿਹਾ ਆਪਣੇ ਇੱਧਰ ਅੰਕਲ ਵੱਲ ਵੇਖ। ਹਾਂ, ਤੁਸੀਂ ਉਧਰ ਵੇਖੋ, ਕੁੜੀ ਵੱਲ ਵੇਖੋ।
ਐਕਸ਼ਨ।
ਸਰ ਜੀ, ਰਿੰਪੀ ਵੱਲ ਵੇਖੋ। ਹਾਂ, ਫਿਰ ਸਾਡੇ ਵੱਲ ਵੇਖੋ। ਕੱਟ। ਕਿੰਨੇ ਦਾ?
ਠੀਕ ਹੈ, ਠੀਕ ਹੈ ਰਿੰਪੀ।
ਨਹੀਂ ਨਹੀਂ, ਇੱਧਰ ਸਾਹਿਲ ਨੂੰ ਸਰ, ਕਿਉਂਕਿ ਸਾਹਿਲ।
ਤੂੰ ਆਪੇ ਹੀ ਤੇ ਤੁਸੀਂ ਕਹਿਣ ਡਏ ਜੇ ਵੀ ਇਹਨੂੰ ਚਾਹ ਨਹੀਂ ਬਣਾਉਣੀ ਆਉਂਦੀ, ਇਹਨੂੰ ਕੋਈ ਕੰਮ ਨਹੀਂ ਆਉਂਦਾ, ਇਹ ਜਾ ਕੇ ਪੇਕੇ ਸਿੱਖ ਆਵੇ। ਤੇ ਸਿੱਖ ਆਉਣ ਤੋਂ ਹੋਣਾ, ਰੋਕਦੇ ਕਿਉਂ ਆ?
ਉਹ ਨਹੀਂ ਨਹੀਂ ਪਾਪਾ, ਜੇ ਭਾਬੀ ਚਲ ਗਏ ਤੇ ਘਰ ਦਾ ਕੰਮ ਮੰਮੀ ਕਰਨਗੇ।
ਆ ਬਿਲਕੁਲ ਮੰਮੀ ਕਰਨਗੇ।
ਤੁਸੀਂ ਕਹੋ ਨਾ ਕੁਛ।
ਨਹੀਂ ਨਹੀਂ ਨਹੀਂ, ਉਹਨਾਂ ਦੇ ਡਾਇਲੋਗ।
ਤੁਸੀਂ
ਇਹਦਾ ਹਸਬੈਂਡ ਵੀ ਤੇ ਬਾਹਰ ਹੈ ਨਾ।
ਹਾਂ ਹਾਂ ਹਾਂ,
ਨਹੀਂ, 6 ਮਹੀਨੇ।
ਦੇਖੋ, ਇਹਦਾ ਆਦਮੀ ਵੀ ਬਾਹਰ।
ਇਹ ਸਟੋਰੀ ਕਿੱਧਰ ਚੱਲੀ ਆ?
ਨਹੀਂ, ਆਪੇ ਤੇ ਕਹਿੰਦੇ ਜੇ ਵੀ ਲੰਮੀ ਕਰਨੀ, ਲੰਮੀ ਕਰਨੀ, ਲੰਮੀ ਕਰਨੀ, ਹੁਣ ਲੰਮੀ ਕਰਨ ਤੇ ਡਏ ਆ।
ਕਿ ਪੜਾਸ ਕੱਢ ਦੋ।
ਲੰਬੀ ਦਾ ਮਤਲਬ ਇਹ ਗੱਲ ਚਾਹ ਦੀ ਕਰੋ ਨਾ, ਚਾਹ ਤੋਂ ਹੀ ਹਾਸਾ।
ਨਹੀਂ ਨਹੀਂ, ਉਹ ਗੱਲ ਆ ਗਈ ਨਾ ਚਾਹ ਤੇਰੇ ਕੋਲ।
ਲੰਬੀ ਦਾ ਇਹਦਾ ਮਤਲਬ ਇਹ ਥੋੜਾ ਲਾਸਟਿਕ ਥੋੜਾ ਇਹਨੂੰ ਖਿੱਚ ਕੇ ਲੰਬੀ ਕਰੀ ਜਾਣਾ।
ਲੰਬੀ ਦਾ ਮਤਲਬ ਇਹ ਥੋੜੀ ਤੁਸੀਂ ਪੜਾਸ ਕੱਢੋਗੇ।
ਠੀਕ ਹੈ, ਹੁਣ ਲੱਗ ਗਈ ਸਰ ਸਮਝ।
ਚੱਲ।
ਪੜਾਸ ਨਹੀਂ ਕੱਢਣੀ।
ਲੱਗੀ ਹੁਣ ਹਾਸਾ ਰੁਕੂਗਾ ਤੇ ਚੱਲੇਗਾ ਨਾ ਕੰਮ।
ਭਲਾ ਕੀ ਕਹਿਣਾ?
ਕੀ ਕਹੋਗੇ?
ਮੈਂ ਕਹਿ ਲੈਣਾ।
ਕਹਿਣਾ ਤੇਰੇ ਕੋਲ ਚਾਹ ਮੰਗਦੇ ਆ ਤੇ 2 ਘੰਟੇ ਲਾ ਦਿੰਨੀ ਆ।
ਨਹੀਂ, ਕੀ ਕਹੋਗੇ ਸਰ?
ਇਹੋ ਹੀ ਕਹਿ ਦਊਂਗਾ ਤੇ ਚਾਹ ਮੰਗੀ ਦੀ ਤੇ ਤੂੰ ਅੱਧਾ ਘੰਟਾ ਉੱਠਣਾ ਹੀ ਨਹੀਂ।
ਕੀ?
ਬਣਾ ਦਿੰਨੀ, ਬਣਾ ਦਿੰਨੀ।
ਹੈਂ?
ਹਾਂ।
ਉਹਨੂੰ ਕਹੀਏ ਰਿੰਪੀ ਚਾਹ, ਉਹ ਵਿਚਾਰੀ ਜਿੱਦਾਂ ਮਰਜ਼ੀ ਥੱਕੀ ਟੁੱਟੀ ਹੋਵੇ, ਉਹ ਉਸੇ ਵੇਲੇ ਹੀ ਉੱਠ ਕੇ ਤੁਰ ਪੈਂਦੀ ਆ।
ਹਾਂ।
ਕੱਢੋ ਕੱਢੋ, ਤੁਸੀਂ ਵੀ ਪੜ੍ਹਾ ਦੋ, ਸਾਰੇ ਕੱਢਦੇ ਆ, ਤੁਸੀਂ ਵੀ ਕੱਢੋ।
ਸਹੀ ਹੈ, ਸਹੀ ਹੈ, ਸਹੀ ਆ, ਸਹੀ ਆ, ਵਧੀਆ ਨੇ।
ਅੱਗੋਂ?
ਬਸ ਇਹੀ ਆ, ਅੱਗੋਂ ਕੀ ਆ।
ਚਲੋ ਵਧੀਆ ਵਧੀਆ, ਵੈਸੇ ਡਾਇਲੌਗ ਵਧੀਆ।
ਸਾਰੇ ਕੱਢਦੇ, ਵਧੀਆ ਹੈ, ਚਲੋ।
ਚਲੋ ਚਲੋ ਠੀਕ।
ਡਾਇਲੋਗ ਵਧੀਆ।
ਤੇਰੀ ਮਾਂ ਜੋ ਕਹਿੰਦੀ ਆ।
ਲੈ ਇੰਨਾ ਵਧੀਆ ਹੋਣ ਲੱਗਾ ਯਾਰ।
ਨਾਸ ਨਾਸ।
ਪੁੱਤ, ਮੇਰੀ ਗੱਲ ਸੁਣ, ਵੀਰਾ ਤੇਰਾ ਭਾਬੀ ਨੂੰ ਪੈਸੇ ਦੇ ਗਿਆ ਸੀਗਾ। ਤੇ ਉਹ ਕਹਿੰਦਾ ਸੀ ਰਿੰਪੀ ਦਾ ਇਹਦਾ।
ਅੱਛਾ ਜੀ।
ਬੇਟਾ, ਮੇਰੀ ਗੱਲ ਸੁਣ, ਜੋ ਤੇਰਾ ਮਨ ਕਰਦਾ ਹੈ, ਭਾਬੀ ਨਾਲ ਜਾ ਕੇ ਲੈ ਆ।
ਗਲਤ ਹੈ ਫਿਰ ਵੀਰਾ।
ਇੱਧਰ ਲੈ ਇੱਧਰ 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 ਲੈ ਗਿਆ, ਸਿੱਧਾ ਸਿੱਧਾ ਲੈ ਗਿਆ, ਸਿੱਧਾ ਸਿੱਧਾ ਇੱਧਰ।
ਨਹੀਂ, ਦੂਸਰੇ ਨੂੰ ਕਰ, ਚੱਲ ਇਸ ਤਰ੍ਹਾਂ ਲੈ, ਹਾਂ, ਇਸ ਤਰ੍ਹਾਂ ਸਿੱਧਾ ਕਰ ਦੇ ਪੁੱਤ, ਸਿੱਧਾ ਕਰਤਾ। ਹੁਣ ਕਰਤਾ ਕਰਤਾ, ਚੱਲ Kar.
ਹਾਂਜੀ, ਤੁਸੀਂ ਸਵਾਲ।
ਹਾਂਜੀ, ਸਾਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਮਤਲਬ ਮੈਨੂੰ ਬੜਾ ਵਧੀਆ ਮੌਕਾ ਮਿਲਿਆ ਕਿ ਜਿਹੜੇ ਸਾਡੇ ਸੀਨੀਅਰ ਆਰਟਿਸਟ ਨੇ, ਜਿਨ੍ਹਾਂ ਨੇ ਕ੍ਰਾਈਮ ਪੈਟਰੋਲ, ਸਾਵਧਾਨ ਇੰਡੀਆ, ਜੀ ਪੰਜਾਬੀ, ਜੀ ਸਿਨੇਮਾ ਤੇ ਕਈ ਜ਼ਿਆਦਾ ਪਿਕਚਰਾਂ ਕੀਤੀਆਂ ਉਹਨਾਂ ਨਾਲ। ਤੇ ਲਓ ਜੀ, ਤੁਹਾਨੂੰ ਅੱਜ ਮੁਲਾਕਾਤ ਕਰਵਾਉਣੀ ਹੈ ਨਰੇਸ਼ ਜੀ, ਨਰੇਸ਼ ਜੀ ਨਾ, ਨਰੇਸ਼ ਕਾਕੂ। ਉਧਰ ਜਾਓ, ਕਰੋ ਜਾਓ। ਬੋਲੋ ਭਾਜੀ ਕੁਝ ਆਪਣੇ ਬਾਰੇ।
ਮੈਂ ਕੀ ਦੱਸਾਂ ਜੀ, ਇਹ ਜਸਵੀਰ ਮੈਡਮ ਬਹੁਤ ਜ਼ਿਆਦਾ ਮਾਣ ਦੇ ਰਹੇ ਨੇ। ਇੱਦਾਂ ਦਾ ਤਾਂ ਕੁਛ ਨਹੀਂ, ਕੰਮ ਕਰਦੇ ਆ, ਇਹ ਵੀ ਕਰਦੇ, ਮੈਂ ਵੀ ਕਰਦਾ, ਅਸੀਂ ਇਕੱਠੇ ਹੀ ਕਰਦੇ ਹਾਂ, ਇੱਕ ਟੀਮ ਵਰਕ ਹੈ ਇਹ ਤੇ ਬਹੁਤਾ ਹੀ ਜ਼ਿਆਦਾ ਮਾਣ ਦਿੰਦੇ ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਨਹੀਂ ਨਹੀਂ ਭਾਜੀ, ਮਾਨ ਨਹੀਂ, ਮੈਂ ਬਹੁਤ ਲੱਕੀ ਹਾਂ ਕਿ ਜਿਹੜੇ ਸੀਨੀਅਰ ਕਲਾਕਾਰਾਂ ਨਾਲ ਇੱਕ ਮੈਂ ਬਿਲਕੁਲ ਛੋਟੀ ਜੀ ਕੰਮ ਕਰਨ ਦਾ ਮੈਨੂੰ ਮੌਕਾ ਮਿਲਿਆ।
ਤੁਸੀਂ ਐਕਟਰ ਕਦੇ ਛੋਟਾ ਨਹੀਂ ਹੁੰਦਾ, ਐਕਟਰ ਐਕਟਰ ਹੁੰਦਾ।
ਸ਼ਰਨ ਬਾਜੀ।
ਇੱਕੋ ਹੀ ਡਾਇਰੈਕਟਰ ਆਪਣਾ, ਇੱਕੋ ਹੀ ਕੈਮਰਾ ਆਪਾਂ ਫੇਸ ਕਰਦੇ ਹਾਂ, ਆਪਾਂ ਬਰਾਬਰ।
ਹਾਂਜੀ, ਬਸ 5 ਮਿੰਟ ਇਹ ਲਾਈਟ, ਬਸ ਉਸ ਤੋਂ ਬਾਅਦ ਖਤਮ ਹੈ।
ਤੁਹਾਡੇ ਕੋਲੋਂ ਕੁਝ ਸਿੱਖਣ ਨੂੰ ਵੀ ਤਾਂ ਮੈਨੂੰ ਮਿਲਿਆ ਨਾ ਅੱਜ ਬਹੁਤ।
ਮੈਂ ਵੀ ਤੁਹਾਡੇ ਕੋਲੋਂ ਸਿੱਖਿਆ ਬਹੁਤ ਕੁਛ।
ਮੇਰੇ ਕੋਲ ਕੀ ਸਿੱਖਣਾ?
ਹੁਣ ਮੈਂ ਤੁਹਾਨੂੰ ਆਪਣਾ ਉਸਤਾਦ ਮੰਨ ਲੈਣਾ, ਮੈਂ YouTube channel ਤੁਹਾਡੇ ਕੋਲ ਬਣਾਉਣਾ।
ਠੀਕ ਹੈ, ਠੀਕ ਹੈ ਜੀ, ਬੜਾ
ਜਨਾਬ, ਉਹ ਜੋ ਮੈਨੂੰ ਲੱਗਦਾ ਡਾਕਟਰਾਂ ਨੇ ਮਗਰੋਂ ਬੈੱਡ ਚੇਂਜ ਕਰਤਾ। ਜਨਾਬ, ਬੰਦਾ ਸੋਖ ਨੂੰ ਥੋੜੀ ਟੱਕੀਆਂ ਮਾਰਦਾ। ਉਹਦੇ ਸਾਡੀ ਮਾਂ ਬਿਮਾਰੀ, ਮਾਂ ਦੇ ਇਲਾਜ ਵਾਸਤੇ ਸਾਨੂੰ ਟੱਕੀਆਂ ਮਾਰਨੀਆਂ ਪੈਣੀਆਂ। ਅਸੀਂ ਨਿੱਕੇ ਨਿੱਕੇ ਹਾਂ ਜਦੋਂ ਸਾਡਾ ਪਿਓ ਸਾਨੂੰ ਛੱਡ ਕੇ ਦੁਨੀਆ ਤੋਂ ਚਲ ਗਿਆ। ਸਾਡੀ ਮਾਂ ਨੇ ਲੋਕਾਂ ਦੇ ਘਰਾਂ 'ਚ ਪੋਚੇ ਲਾ ਲਾ ਕੇ ਕੰਮ ਕਰ ਕਰਕੇ ਸਾਨੂੰ ਪਾਲਿਆ, ਪੜ੍ਹਾਇਆ। ਉੱਤੋਂ ਗੰਦੀਆਂ ਸਰਕਾਰਾਂ, ਤੁਹਾਨੂੰ ਪਤਾ ਨੌਕਰੀਆਂ ਕਿੱਥੇ ਮਿਲਦੀਆਂ, ਪ੍ਰਾਈਵੇਟ ਕੰਮਾਂ ਨਾਲ ਤੇ ਘਰਾਂ ਦੀ ਰੋਟੀ ਪਾਣੀ ਚੱਲਦਾ। ਇਹ ਕਰਕੇ ਸਾਨੂੰ ਆਹ ਰਸਤਾ ਚੁਣਨਾ ਪਿਆ।
ਸੰਦੀਪ ਮਰ ਗਿਆ ਈ ਓ।
ਪਿੱਛੇ ਰਹਿ। ਉਹ ਜਦੋਂ ਗੱਲ ਕਰਨਗੇ ਨਾ, ਉਸ ਤੋਂ ਬਾਅਦ ਭਾਜੀ ਇੱਧਰ ਸੁਣ ਲਓ, ਜਦੋਂ ਗੱਲ ਕਰਨਗੇ ਨਾ, ਇੱਕੋ ਦਮ ਤੁਸੀਂ ਜਾਣਾ ਵਾ। ਏਦਾਂ ਨਹੀਂ ਕਿ ਮਤਲਬ ਪਹਿਲਾਂ ਹੀ ਚੱਲ ਗਏ ਤੁਸੀਂ।
ਕਿਹੜੀ ਗੱਲ ਤੇ ਜਾਣਾ?
ਮੈਂ ਤੁਹਾਨੂੰ ਦੱਸ ਦੇਣਾ, ਇੱਕ ਡਾਇਲੋਗ ਉਹਨਾਂ ਦਾ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਤੁਸੀਂ ਜਾਣਾ ਵਾ ਕਿ ਮਤਲਬ ਉਹ ਮਾਂ ਦੀ ਫਿਕਰ ਕਰਨ ਦਾ ਕੌਣ ਏਦਾਂ ਕਰਦਾ।
ਯਾਰ, ਕੀ ਹੋ ਗਿਆ ਜੀ?
ਸੀਨ ਕਰ, ਸੀਨ ਕਰ, ਉਹਦਾ ਸੀਨ ਕਰ। ਉਹ ਆ ਕੇ ਰੋ, ਆ ਕੇ ਰੋ ਸੱਚੇ।
ਉਠਾਓ, ਉਠਾਓ, ਫੜੋ ਫੜੋ ਫੜੋ।
ਆ ਕੇ ਰੋ,
ਆ ਕੇ ਰੋ, ਬਾਲ ਫੜੋ ਫੜੋ ਇੱਧਰ।
ਚੀਕ ਮਾਰੀ, ਚੀਕ ਮਾਰੀ। ਮੰਮੀ ਅੱਖਾਂ ਖੋਲ ਓਏ। ਇੱਥੇ ਆ, ਇੱਥੇ ਆ, ਛੇਤੀ ਆ। ਆਓ, ਚਲੋ ਭਾਜੀ, ਆਓ ਯਾਰ।
ਪਰਾਂ ਪਰਾਂ ਪਰਾਂ, ਨਿੰਦਰ ਨੂੰ ਫੜੋ।
ਆ ਗਿਆ, ਮੇਰੇ ਆ ਗਿਆ ਵਾ।
ਆ ਗਿਆ।
ਭਾਜੀ Kamal, ਭਾਜੀ ਜਿਹੜੇ ਰੈਸਟ ਕਰਨ ਦੇ ਨਾ, ਬਾਹਰ ਕੱਢ ਦੋ।
ਕਿਹੜੇ ਆ ਭਾਈ? ਤੁਸੀਂ ਇੱਧਰ ਪਾਸੇ।
ਭਾਜੀ ਉਹਨੇ ਕਹੇਗਾ।